17 ਸਤੰਬਰ 2024, Fatehgarh Sahib, ਚੰਨ ਪਰਦੇਸੀ ਹੈਲਪਿੰਗ ਗਰੁੱਪ ਟਰੱਸਟ ਦੇ ਪੰਜਵੇਂ ਪ੍ਰੋਜੈਕਟ ਤਾਰਾ ਚਿੰਨ੍ਹ ਚੰਨ ਪਰਦੇਸੀ ਮੁਫਤ ਸਿਲਾਈ ਸੈਂਟਰ ਤਾਰਾ ਚਿੰਨ੍ਹ ਦੇ ਤੀਜੇ ਦਿਨ ਦਾ ਉਦਘਾਟਨ ਸਟੇਟ ਅਵਾਰਡੀ ਅਤੇ ਉੱਘੇ ਸਮਾਜ ਸੇਵਕ ਲੈਕਚਰਾਰ ਨੌਰੰਗ ਸਿੰਘ ਨੇ ਜੋਤ ਪ੍ਰਜਵਲਿਤ ਕਰਕੇ ਕੀਤਾ। ਇਸ ਮੌਕੇ ਸੰਸਥਾ ਦੇ ਸੰਸਥਾਪਕ ਚੰਦਰ ਨਾਗਪਾਲ ਅਤੇ ਟਰੱਸਟੀ ਪੂਨਮ ਨਾਗਪਾਲ ਨੇ ਉਹਨਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ। ਟ੍ਰੇਨਰ ਸਰੋਜ ਮਹਿਰਾ ਅਤੇ ਸਿਲਾਈ ਸਿੱਖਣ ਵਾਲੀਆਂ ਮਹਿਲਾਵਾਂ ਨੇ ਵੀ ਆਪ ਜੀ ਨੂੰ ਫੁੱਲਾਂ ਦੇ ਹਾਰ ਭੇਂਟ ਕੀਤੇ। ਇਸ ਮੌਕੇ ਸੱਸਾ ਨੌਰੰਗ ਸਿੰਘ ਨੇ ਕੁੜੀਆਂ ਨਾਲ ਗੱਲਬਾਤ ਕੀਤੀ ਅਤੇ ਲਗਨ ਨਾਲ ਕੰਮ ਸਿੱਖ ਕੇ ਆਪਣੇ ਪੈਰਾਂ ਉੱਤੇ ਖੜ੍ਹੇ ਹੋ ਕੇ ਪਰਿਵਾਰ ਦਾ ਸਹਾਰਾ ਬਣਨ ਦਾ ਸੁਨੇਹਾ ਦਿੱਤਾ। ਇਸ ਮੌਕੇ ਉਨ੍ਹਾਂ ਸੰਸਥਾ ਵੱਲੋਂ ਪਿਛਲੇ 26 ਮਹੀਨੇ ਤੋਂ ਚਲਾਏ ਜਾ ਰਹੇ ਦਵਾਈਆਂ ਦੇ ਲੰਗਰ ਦੀ ਸ਼ਲਾਘਾ ਕਰਦਿਆਂ ਦਵਾਈਆਂ ਲਈ ਸਹਿਯੋਗ ਰਾਸ਼ੀ ਭੇਂਟ ਕਰਦਿਆਂ ਕਿਹਾ, ਅਜੋਕੇ ਸਮੇਂ ਸਾਨੂੰ ਅਜਿਹੀਆਂ ਸੰਸਥਾਵਾਂ ਨੂੰ ਮਦਦ ਕਰਕੇ ਸਮਾਜ ਦੀ ਸੇਵਾ ਵਿੱਚ ਬਣਦਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਹੈ। ਮੈਨੂੰ ਪਹਿਲਾਂ ਵੀ ਦਵਾਈਆਂ ਦੇ ਲੰਗਰ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਮਰੀਜ਼ਾਂ ਦੀ ਹੋ ਰਹੀ ਸੇਵਾ ਦੇਖ ਮਨ ਗਦ-ਗਦ ਹੋ ਉੱਠਿਆ। ਵਾਹਿਗੁਰੂ ਇਸ ਸੰਸਥਾ ਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਸੰਸਥਾ ਦੇ ਸੰਸਥਾਪਕ ਚੰਦਰ ਨਾਗਪਾਲ ਅਤੇ ਟਰੱਸਟੀ ਪੂਨਮ ਨਾਗਪਾਲ ਨੇ ਉਹਨਾਂ ਨੂੰ ਇੱਥੇ ਆ ਕੇ ਕੁੜੀਆਂ ਨੂੰ ਆਸ਼ੀਰਵਾਦ ਦੇਣ ਲਈ ਧੰਨਵਾਦ ਕੀਤਾ ਤੇ ਕਿਹਾ, ਅਜਿਹੇ ਸਮਾਜ ਭਲਾਈ ਦੇ ਪ੍ਰੋਗਰਾਮ ਆਪ ਸਭ ਦਾਨੀਆਂ ਦੇ ਸਹਿਯੋਗ ਸਦਕਾ ਹੀ ਨੇਪਰੇ ਚੜ੍ਹਦੇ ਹਨ। ਇਸ ਮੌਕੇ ਇਹਨਾਂ ਸਾਰਿਆਂ ਤੋਂ ਇਲਾਵਾ ਸੰਸਥਾ ਦੇ ਮੀਡੀਆ ਇੰਚਾਰਜ ਆਕਾਸ਼ਦੀਪ ਵੀ ਮੌਜੂਦ ਸਨ।
ਅੱਜ ਮੈਂ ਚੰਨ ਪਰਦੇਸੀ ਹੈਲਪਿੰਗ ਗਰੁੱਪ ਟਰਸਟ Sirhind ਵਿਖੇ ਪਹੁੰਚਿਆ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜੋ ਚੰਨ ਪਰਦੇਸੀ ਹੈਲਪਿੰਗ ਗਰੁੱਪ ਹੈ, ਉਹ ਵੀ ਪਹਿਲਾਂ ਹੀ ਲੋਕਾਂ ਦੀ ਸੇਵਾ, ਬਹੁਤ ਵੱਡੀ ਸੇਵਾ ਕਰ ਰਿਹਾ ਹੈ। ਬਹੁਤ ਸਮੇਂ ਤੋਂ ਦਵਾਈਆਂ ਦਾ ਲੰਗਰ, ਹੋਰ ਟਰੀਟਮੈਂਟ, ਬਹੁਤ ਸਾਰੀਆਂ ਸਹੂਲਤਾਂ ਇਹ ਆਮ ਜਨਤਾ ਨੂੰ ਦੇ ਰਿਹਾ ਹੈ। ਪਰ ਅੱਜ ਇੱਕ ਇਹਨਾਂ ਨੇ ਨਵਾਂ ਉਪਰਾਲਾ ਕੀਤਾ ਹੈ, ਜਿਸ ਦੇ ਤਹਿਤ ਇਹਨਾਂ ਨੇ ਸਿਲਾਈ ਸੈਂਟਰ ਆਪਣੇ ਇਸ ਚੰਨ ਪਰਦੇਸੀ ਹੈਲਪਿੰਗ ਗਰੁੱਪ ਦੀ ਸਹਾਇਤਾ ਦੇ ਨਾਲ ਖੋਲ੍ਹਿਆ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਇੱਥੇ ਦੇ ਪ੍ਰਬੰਧਕਾਂ ਨੂੰ, ਕਿਉਂਕਿ ਇਸ ਉਪਰਾਲੇ ਦੇ ਨਾਲ ਹਰ ਇੱਕ ਸਾਰੀਆਂ ਸਰਕਾਰਾਂ ਵੀ ਚਾਹੁੰਦੀਆਂ ਨੇ ਵੀ ਸਵੈ ਰੁਜ਼ਗਾਰ ਦਿੱਤਾ ਜਾਵੇ। ਆਮ ਤੌਰ 'ਤੇ ਚਾਹੇ ਸਾਡੀਆਂ ਬੇਟੀਆਂ ਨੇ, ਭੈਣਾਂ ਨੇ, ਉਹਨਾਂ ਕੋਲ ਬਹੁਤ ਸਾਰੇ ਕੰਮਾਂ ਦੀ ਘਾਟ ਹੁੰਦੀ ਹੈ। ਪਰ ਜਿਸ ਤਰ੍ਹਾਂ ਦਾ ਚੰਨ ਪਰਦੇਸੀ ਹੈਲਪਿੰਗ ਗਰੁੱਪ ਨੇ ਇਹ ਸਿਲਾਈ ਸੈਂਟਰ ਖੋਲ੍ਹ ਕੇ ਸਾਡੀਆਂ ਧੀਆਂ ਨੂੰ, ਸਾਡੀਆਂ ਭੈਣਾਂ ਨੂੰ ਜਾਂ ਵੱਡੇ ਉਮਰ ਦੀਆਂ ਮਾਵਾਂ ਵੀ ਹੋਣਗੀਆਂ, ਜਿਹੜੀ ਵੀ ਸਿੱਖਣਾ ਚਾਹੇ ਇਸ ਹੈਲਪਿੰਗ ਗਰੁੱਪ ਦੇ ਵਿੱਚ ਆ ਕੇ ਸਿਲਾਈ ਸਿੱਖ ਸਕਦੀ ਹੈ। ਇਸ ਦੇ ਨਾਲ ਕੀ ਹੋਊਗਾ? ਇੱਕ ਤਾਂ ਦੇਖੋ, ਜਦੋਂ ਬੱਚੇ ਖੁਦ ਆਪ ਸਿੱਖਣਗੇ, ਉਹਨਾਂ ਦੇ ਵਿੱਚ ਸਕਿੱਲ ਪੈਦਾ ਹੋਊਗੀ। ਸਕਿੱਲ ਪੈਦਾ ਹੋਣ ਤੋਂ ਬਾਅਦ ਉਹ ਆਪ ਤਾਂ ਕੱਪੜਾ ਜਾਂ ਹੋਰ ਸਿਲਾਈ ਕਰਨਗੇ ਕਰਨਗੇ, ਨਾਲ ਆਪਣੇ ਬੱਚਿਆਂ ਨੂੰ ਵੀ ਸਿਖਾਉਣਗੇ, ਜਿਸ ਦੇ ਨਾਲ ਜਿਹੜੇ ਸਾਡੇ ਬੇਰੁਜ਼ਗਾਰੀ ਦੀ ਸਮੱਸਿਆ ਸਾਡੀਆਂ ਧੀਆਂ ਭੈਣਾਂ ਦੇ ਵਿੱਚ, ਉਹ ਸਮੱਸਿਆ ਖਤਮ ਹੋਊਗੀ। ਦੂਜਾ, ਅਸੀਂ ਆਮ ਤੌਰ 'ਤੇ ਅੱਜ ਕੱਲ੍ਹ ਦੇਖਦੇ ਹਾਂ ਵੀ ਸਾਡੇ ਕੋਲ ਜਿਹੜੇ ਟੇਲਰ ਨੇ, ਉਹਨਾਂ ਦੇ ਕੋਲ ਬਹੁਤ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਸਾਡਾ ਕੋਈ ਵੀ ਫੰਕਸ਼ਨ ਆ ਜਾਂਦਾ, ਕੋਈ ਵਿਆਹ ਸ਼ਾਦੀ, ਤਾਂ ਸਾਨੂੰ ਉਹ ਕੱਪੜੇ ਦੀ ਸਿਲਾਈ ਹੈ ਜਿਹੜੀ ਸਮੇਂ ਨਾਲ ਕਰਕੇ ਨਹੀਂ ਦਿੱਤੀ ਜਾਂਦੀ। ਪਰ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਵੀ ਸਾਡੀਆਂ ਧੀਆਂ ਭੈਣਾਂ ਨੂੰ ਇਹਨਾਂ ਨੇ ਸਿਲਾਈ ਸੈਂਟਰ ਦੇ ਵਿੱਚ ਇੱਥੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ। ਇਸ ਦੇ ਲਈ ਮੈਂ ਚੰਨ ਪ੍ਰਦੇਸੀ ਹੈਲਪਿੰਗ ਗਰੁੱਪ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਅੱਜ ਹੀ ਇਹਦੀ ਸ਼ੁਭ ਮਹੂਰਤ ਹੋਇਆ, ਦਾਸ ਦੇ ਹੱਥਾਂ ਨਾਲ ਕਰਾਇਆ ਗਿਆ। ਇਸ ਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਕਿਉਂ ਅਸੀਂ ਐਡੇ ਜੋਗੇ ਨਹੀਂ ਸੀ, ਪਰ ਫੇਰ ਵੀ ਇਹਨਾਂ ਨੇ ਸਾਨੂੰ ਯੋਗ ਸਮਝਿਆ ਵੀ ਆਓ ਤੁਸੀਂ ਇਸ ਜੋ ਚੰਨ ਪ੍ਰਦੇਸੀ ਹੈਲਪਿੰਗ ਗਰੁੱਪ ਵੱਲੋਂ ਸਿਲਾਈ ਸੈਂਟਰ ਖੋਲ੍ਹਿਆ ਜਾਣਾ ਹੈ, ਉਹਦੀ ਸ਼ਮਾਂ ਰੋਸ਼ਨ ਕੀਤਾ। ਸੋ ਮੈਂ ਇੱਕ ਵਾਰੀ ਫੇਰ ਮੈਂ ਜਿੰਨੀਆਂ ਬੱਚੀਆਂ ਨੇ ਉਹਨਾਂ ਨੂੰ ਵੀ ਆਸ਼ੀਰਵਾਦ ਦੇਣਾ ਚਾਹੁੰਦਾ ਵੀ ਤੁਸੀਂ ਆਪਣਾ ਤਨ ਮਨ ਲਾ ਕੇ ਇੱਥੇ ਸੇਵਾ ਦੀ ਭਾਵਨਾ ਨਾਲ ਪਹਿਲਾਂ ਤੁਸੀਂ ਸਿਲਾਈ ਸਿੱਖੋ, ਫਿਰ ਨਾਲ ਆਪਣੇ ਹੋਰ ਨਾਲ ਦੀਆਂ ਜੋ ਤੁਹਾਡੀਆਂ ਸਹੇਲੀਆਂ ਨੇ ਉਹਨਾਂ ਨੂੰ ਵੀ ਸਿਖਾਓ, ਤਾਂ ਕਿ ਤੁਸੀਂ ਸਾਰੇ ਹੀ ਧੀਆਂ ਭੈਣਾਂ ਆਪਣੇ ਪੈਰਾਂ 'ਤੇ।
ਨਰ ਸੇਵਾ ਨਾਰਾਇਣ ਸੇਵਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਚੰਨ ਪ੍ਰਦੇਸੀ ਹੈਲਪਿੰਗ ਗਰੁੱਪ ਵੱਲੋਂ 6 ਜੁਲਾਈ 2022 ਤੋਂ ਲਗਾਤਾਰ 26 ਮਹੀਨੇ ਤੇ ਅੱਜ 13-14 ਦਿਨ ਹੋ ਚੁੱਕੇ ਨੇ, ਦਵਾਈਆਂ ਦਾ ਲੰਗਰ ਚੱਲ ਰਿਹਾ ਹੈ। ਉਸ ਦੇ ਵਿੱਚ ਜੋ ਵੀ ਸੇਵਾਵਾਂ ਉਪਲਬਧ ਹੋ ਸਕਦੀਆਂ ਨੇ, ਕਰਵਾਈਆਂ ਨੇ। ਬਹੁਤ ਸਾਰੇ ਜਾਂ ਸਾਡੇ ਕੋਲ ਵੀਲ ਚੇਅਰਸ ਨੇ, ਬੈੱਡ ਸੋਰ ਦੇ ਗੱਦੇ ਨੇ, ਹੈਂਡ ਸਟਿਕਸ ਨੇ, ਵਾਕਰਸ ਨੇ, ਜੋ ਘਰਾਂ ਵਾਸਤੇ ਵੀ ਦਿੱਤੀਆਂ ਜਾਂਦੀਆਂ ਨੇ। ਬਾਕੀ ਦਵਾਈਆਂ ਤਾਂ ਟਾਈਮ ਟੂ ਟਾਈਮ ਦਿੱਤੀਆਂ ਜਾਂਦੀਆਂ। ਸਾਡੇ ਕੋਲ ਗਾਇਨੀ ਦੇ ਡਾਕਟਰ ਵੀ ਹਫ਼ਤੇ 'ਚ 5 ਦਿਨ ਬੈਠ ਰਹੇ ਨੇ। 5 ਦਿਨ ਹਫ਼ਤੇ 'ਚ, ਸਿਰਫ ਬੁੱਧਵਾਰ ਤੇ ਐਤਵਾਰ ਛੱਡ ਕੇ 5 ਦਿਨ ਗਾਇਨੀ ਦੇ ਡਾਕਟਰ ਬੈਠਦੇ ਨੇ, ਜਨਰਲ ਡਾਕਟਰ ਬੈਠਦੇ ਨੇ ਤੇ ਸਾਰੀਆਂ ਦਵਾਈਆਂ ਫ੍ਰੀ ਨੇ। ਟੈਸਟ ਜੋ ਬਾਹਰੋਂ ਕਰਾਏ ਜਾਂਦੇ ਨੇ, ਉਹ ਅੱਧੇ ਰੇਟ ਤੇ ਕਰਵਾਏ ਜਾਂਦੇ ਨੇ, ਚਾਹੇ ਉਹ 500 ਦਾ ਹੋਵੇ, ਚਾਹੇ ਉਹ 5000 ਦਾ ਟੈਸਟ ਹੋਵੇ, ਉਹ ਸਭ ਅੱਧੇ ਰੇਟ ਤੇ ਕਰਵਾਏ ਜਾਂਦੇ ਨੇ। ਉਸ ਤੋਂ ਇਲਾਵਾ ਸਾਨੂੰ ਮੌਕਾ ਮਿਲਿਆ ਇੱਕ ਛੋਟਾ ਜਿਹਾ ਉਪਰਾਲਾ ਕਰਨ ਦਾ, ਸਿਲਾਈ ਸੈਂਟਰ ਦਾ, ਜੋ ਕਿ ਲੜਕੀਆਂ ਦੇ ਲਈ ਸਿਲਾਈ ਟ੍ਰੇਨਿੰਗ ਹੈ, ਬਿਲਕੁਲ ਫ੍ਰੀ ਹੈ। ਸਿਰਫ ਉਹ ਕੱਪੜਾ ਆਪਣਾ ਲੈ ਕੇ ਆਉਣਗੀਆਂ, ਬਾਕੀ ਜੋ ਸਾਰਾ ਸਮਾਨ ਹੈ ਉਹ ਇੱਥੋਂ ਉਪਲਬਧ ਕਰਵਾਇਆ ਜਾਏਗਾ। ਮਸ਼ੀਨਾਂ ਤੋਂ ਲੈ ਕੇ ਸੂਈ, ਧਾਗਾ, ਕਾਜ ਬਟਨ ਵਾਸਤੇ ਜੋ ਵੀ ਸਮਾਨ ਉਹਨਾਂ ਨੂੰ ਚਾਹੀਦਾ, ਉਹ ਸਾਰਾ ਮਟੀਰੀਅਲ ਇੱਥੋਂ ਦਿੱਤਾ ਜਾਏਗਾ। ਤੇ ਅੱਜ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਵੈਸੇ ਸਾਡਾ ਤੀਜਾ ਦਿਨ ਹੈ, 16 ਤਾਰੀਖ ਨੂੰ ਸਟਾਰਟ ਹੋ ਗਿਆ ਸੀਗਾ, ਤੇ ਅੱਜ ਸਾਡੇ ਵਿਚਕਾਰ ਪਹੁੰਚੇ ਨੇ ਸਾਡੇ ਮਿੱਤਰ, ਉੱਘੇ ਸਮਾਜ ਸੇਵੀ ਲੈਕਚਰਰ ਨੌਰੰਗ ਸਿੰਘ ਜੀ, ਜੋ ਕਿ ਪੰਜਾਬ ਅਵਾਰਡੀ ਨੇ। ਬੜਾ ਫਖਰ ਮਹਿਸੂਸ ਹੁੰਦਾ ਜਦੋਂ ਇਹੋ ਜਿਹੀਆਂ ਸ਼ਖਸੀਅਤਾਂ ਸਾਡੇ ਕੋਲ ਆਪਣੀਆਂ ਸੇਵਾਵਾਂ ਦੇਣ ਆਉਂਦੇ ਨੇ। ਉਹ ਸਾਨੂੰ ਸਹਿਯੋਗ ਵੀ ਦੇ ਕੇ ਜਾ ਰਹੇ ਨੇ। ਬਹੁਤ ਵੱਡਾ ਸਹਿਯੋਗ ਹੈ ਉਹਨਾਂ ਦਾ। ਪਹਿਲਾਂ ਵੀ ਦਵਾਈਆਂ ਵਾਸਤੇ ਵੀ ਦਵਾਈਆਂ ਦੇ ਲੰਗਰ ਦੇ ਵਿੱਚ ਆ ਕੇ ਉਹ ਦਵਾਈਆਂ ਭੇਟ ਕਰਕੇ ਗਏ ਸਾਨੂੰ। ਅੱਜ ਫਿਰ ਇਸ ਸਿਲਾਈ ਸੈਂਟਰ ਵਾਸਤੇ ਉਹਨਾਂ ਨੇ ਆਪਣਾ ਸਹਿਯੋਗ ਰਾਸ਼ੀ ਦਿੱਤੀ ਹੈ। ਸਾਨੂੰ ਬੜੀ ਖੁਸ਼ੀ ਹੁੰਦੀ ਹੈ, ਬੜਾ ਫਖਰ ਵੀ ਮਹਿਸੂਸ ਹੁੰਦਾ ਹੈ। ਔਰ ਮੇਰਾ ਖਿਆਲ ਹੈ ਜੇ ਸਮਾਜ ਜਿਉਂਦਾ ਹੈ ਤਾਂ ਇਹੋ ਜਿਹੇ ਜੋ ਸਮਾਜ ਸੇਵੀ ਨੇ ਉਹਨਾਂ ਦੇ ਸਹਾਰੇ ਜਿਉਂਦਾ ਹੈ, ਕਿਉਂਕਿ ਇਕੱਲਾ ਕੋਈ ਵੱਡਾ ਨਹੀਂ ਹੋ ਸਕਦਾ, ਇਕੱਲਾ ਕੋਈ ਕੁਝ ਨਹੀਂ ਕਰ ਸਕਦਾ। ਜੇ ਮੈਂ ਸੋਚਾਂ ਕਿ ਮੈਂ ਇਕੱਲਾ ਕਰ ਲਾਂਗਾ ਤਾਂ ਜਨਾਬ ਇੱਥੇ ਜਿੰਨੀਆਂ ਮੱਲ੍ਹਮ ਪੱਟੀਆਂ ਰੋਜ਼ ਹੁੰਦੀਆਂ ਨਾ, ਉਹ ਵੀ ਪੋਸੀਬਲ ਨਹੀਂ ਹੈਗੀਆਂ। ਉਹ ਸਾਰੀਆਂ ਦਵਾਈਆਂ ਹੁੰਦੀਆਂ ਨੇ, ਉਹ ਸਾਰੇ ਇਹ ਜਿਹੇ ਸਹਿਯੋਗੀ ਸੱਜਣਾਂ ਦੇ ਸਦਕਾ, ਇਹਨਾਂ ਦੇ ਸਹਿਯੋਗ ਸਦਕਾ ਹੀ ਹੁੰਦਾ। ਮੈਂ ਇੱਕ ਵਾਰ ਫਿਰ ਇਹਨਾਂ ਦਾ ਇੱਥੇ ਆਇਆਂ ਨੂੰ ਜੀ ਆਇਆਂ ਕਹਿੰਦਾ ਹਾਂ। ਇਹਨਾਂ ਨੇ ਅੱਜ ਇੱਥੇ ਪਹੁੰਚ ਕੇ ਸਾਡੀਆਂ ਕੁੜੀਆਂ ਦਾ, ਜਿਨ੍ਹਾਂ ਨੇ ਜੋ ਇਹ ਸਿਲਾਈ ਸਿੱਖ ਰਹੀਆਂ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ। ਸੋ ਬਹੁਤ ਬਹੁਤ ਧੰਨਵਾਦ। ਮੈਂ ਆਸ ਰੱਖਦਾ ਅੱਗੇ ਵੀ ਇਹ ਸਮੇਂ-ਸਮੇਂ ਸਾਨੂੰ ਸਹਿਯੋਗ ਦਿੰਦੇ ਰਹਿਣਗੇ, ਸਾਡੇ ਕੋਲ ਆ ਕੇ ਇਸੇ ਤਰੀਕੇ ਸਾਡੇ ਮੋਢੇ ਨਾਲ ਮੋਢਾ ਲਾਉਣਗੇ ਤੇ ਸਾਡੇ ਹੌਸਲਿਆਂ ਨੂੰ ਬੁਲੰਦ ਕਰਨਗੇ, ਕਿਉਂਕਿ ਅਜਿਹਾ ਵੀਰਾਂ ਦੇ ਸਿਰ ਦੇ ਨਾਲ ਹੀ, ਸਾਡਾ ਜੋ ਸਹਿਯੋਗ ਦੇ ਨਾਲ ਹੀ ਔਰ ਇਹਨਾਂ ਦੇ ਦਿੱਤੇ ਹੌਸਲਿਆਂ ਦੇ ਨਾਲ ਹੀ ਅਸੀਂ ਉਡਾਨ ਭਰ ਸਕਦੇ ਹਾਂ। ਬਾਕੀ ਸਾਡੀ ਕੋਈ ਔਕਾਤ ਨਹੀਂ ਹੈ ਇਕੱਲਿਆਂ ਦੀ। ਸੋ ਬਹੁਤ ਬਹੁਤ ਧੰਨਵਾਦ ਜੀ ਨੌਰੰਗ ਸਿੰਘ ਜੀ, ਲੈਕਚਰਰ, ਪੰਜਾਬ ਅਵਾਰਡੀ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਕਰਦਾ, ਜੀ ਆਇਆਂ ਵੀ ਕਹਿੰਦਾ।